ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਾਲੇ ਛੋਲਿਆਂ ਦਾ ਚਾਂਪ ਕਹਿ ਲਓ ਜਾਂ ਸਬਜ਼ੀ ਕਹਿ ਲਓ। ਇਹਨੂੰ ਸਭ ਤੋਂ ਪਹਿਲਾਂ ਰਾਤ ਨੂੰ ਭਿਉਂ ਦੇਣੇ ਨੇ ਅੱਠ ਤੋਂ ਦਸ ਘੰਟੇ ਤੱਕ। ਇਹ ਪਾਈਆ ਛੋਲੇ ਨੇ, ਵਿੱਚ ਅਦਰਕ ਹੈ, ਲਸਣ ਹੈ, ਹਰੀ ਮਿਰਚ ਹੈ। ਇਹਨੂੰ ਸਾਰਿਆਂ ਨੂੰ ਮਿਕਸੀ ਦੇ ਕੱਪ 'ਚ ਪਾ ਕੇ ਅਤੇ ਇਹ ਲਸਣ ਹੋਰ ਪਾਵਾਂਗੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਮਕ ਅੱਧਾ ਕੁ ਚਮਚਾ, ਥੋੜ੍ਹਾ ਜਿਹਾ ਜੀਰਾ ਪਾਊਡਰ, ਧਨੀਆ ਪਾਊਡਰ ਅਤੇ ਹਲਦੀ। ਇਹ ਸਾਰਾ ਕੁਛ ਪਾ ਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਤੇ ਜੀਰੇ ਦਾ ਅੱਧਾ ਕੁ ਚਮਚਾ ਪਾਵਾਂਗੇ। ਆਹ ਪਾਣੀ ਪਾ ਤਾ ਅਤੇ ਹੁਣ ਆਪਾਂ ਇਹਨੂੰ ਮਿਕਸ ਗ੍ਰਾਈਂਡ ਕਰਾਂਗੇ ਗ੍ਰਾਈਂਡਰ ਨਾਲ। ਪਾਣੀ ਘੱਟ ਰੱਖਣਾ, ਇਹਨੂੰ ਪੂਰਾ ਵਧੀਆ ਬਰੀਕ ਕਰ ਲੈਣਾ। ਇੱਕ ਪਲੇਟ ਦੇ ਵਿੱਚ ਥੋੜ੍ਹਾ ਜਿਹਾ ਤੇਲ ਲਾ ਕੇ ਜਾਂ ਘਿਓ ਲਾ ਕੇ ਉਹਨੂੰ ਗਰੀਸ ਜਿਹੀ ਕਰ ਲਓ ਥੱਲੇ ਨੂੰ ਸਾਰੇ ਨੂੰ, ਹੱਥ ਨਾਲ ਕਰ ਲਓ ਜਾਂ ਬੁਰਸ਼ ਨਾਲ ਕਰ ਲਓ, ਇਸ ਤਰੀਕੇ ਨਾਲ। ਉਸ ਤੋਂ ਬਾਅਦ 'ਚ ਜਿਹੜਾ ਆਪਾਂ ਪੀਸਿਆ ਛੋਲੇ ਪੀਸੇ ਨੇਗੇ, ਪੇਸਟ ਬਣਾਇਆ, ਉਹ ਇਹ 'ਚ ਸ਼ਿਫਟ ਕਰਕੇ ਇਹਨੂੰ ਫਰਿੱਜਰ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਰੱਖਾਂਗੇ, ਉੱਪਰ ਬਰਫ਼ ਵਾਲੇ ਖਾਨੇ ਦੇ ਵਿੱਚ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਇਹਨੂੰ ਲੈਵਲ ਕਰ ਦੇਣਾ ਅਤੇ ਇਹਨੂੰ ਫਰਿੱਜਰ ਦੇ ਵਿੱਚ ਰੱਖ ਦੇਣਾ। ਉਸ ਤੋਂ ਬਾਅਦ 'ਚ ਇਹ ਕੱਪ ਨੂੰ ਧੋਣਾ ਨਹੀਂ ਹੈਗਾ, ਜਿਹੜਾ ਮਾੜਾ ਮੋਟਾ ਛੋਲੇ ਜਿਹੇ ਲੱਗੇ ਨੇ ਇਹ ਵਿੱਚ ਹੀ ਰਹਿਣ ਦੇਣੇ ਨੇ। ਅਤੇ ਹੁਣ ਆਪਾਂ ਤੜਕੇ ਵਾਸਤੇ ਬਣਾਵਾਂਗੇ ਪਿ ਪਿਆਜ਼ਾਂ ਦਾ ਪੇਸਟ, ਸਾਰਾ ਕੁਛ ਪਾ ਕੇ। ਆਹ ਦੇਖੋ, ਥੋੜ੍ਹਾ ਜਿਹਾ ਦੋ ਪਿਆਜ਼ ਨੇ, ਦਸ ਬਾਰਾਂ ਕਲੀਆਂ ਲਸਣ ਦੀਆਂ ਅਤੇ ਅਦਰਕ ਦੀਆਂ, ਇਹ ਦੋਨੋਂ ਚੀਜ਼ਾਂ ਪਾ ਦਾਂਗੇ ਪਹਿਲਾਂ, ਨਾਲ ਹੀ ਇਹ ਪਿਆਜ਼ ਪਾ ਦਾਂਗੇ। ਘੱਟੋ ਘੱਟ ਪਾਣੀ ਇਹ 'ਚ ਤੁਸੀਂ ਪਾ ਵੀ ਸਕਦੇ ਹੋ, ਚੱਲ ਇਹ ਤਾਂ ਪਿਆਜ਼ਾਂ ਦਾ ਮਸਾ ਉਹੀ ਹੈ ਪੇਸਟ। ਆਹ ਦੇਖੋ, ਆਹ ਟਮਾਟਰ ਦਾ ਵੀ ਦੋ ਟਮਾਟਰ ਲੈ ਲਏ ਨੇ, ਇਹਦਾ ਵੀ ਪੇਸਟ ਸਾਈਡ 'ਤੇ ਰੱਖ ਦਾਂਗੇ ਬਣਾ ਕੇ। ਹੁਣ ਆਹ ਕੜਾਹੀ ਗਰਮ ਹੋ ਗਈ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਲਗਭਗ ਅੱਧੀ ਕੜਛੀ ਤਾਂ ਪੈ ਹੀ ਜਾਣਾ ਛੋਟੀ। ਹੁਣ ਤੇਲ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਪਾਵਾਂਗੇ ਦੋ ਕੁ ਪੱਤੇ ਤੇਜ਼ ਪੱਤਰ, ਤਿੰਨ ਕੁ ਛੋਟੀਆਂ ਇਲਾਚੀਆਂ, ਦੋ ਵੱਡੀਆਂ ਇਲਾਇਚੀਆਂ ਅਤੇ ਚਾਰ ਤੋਂ ਪੰਜ ਲੌਂਗ ਪਾ ਦੇਣੇ ਨੇ। ਮਿਕਸ ਕਰ ਦਾਂਗੇ ਇਹਨੂੰ।
ਉਸ ਤੋਂ ਬਾਅਦ 'ਚ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ ਅਤੇ ਆਹ ਥੋੜ੍ਹੀ ਜਿਹੀ ਕਲੌਂਜੀ ਹੈ, ਇਹ ਕਲੌਂਜੀ ਪਾ ਦੇਣੀ ਹੈ। ਕਲੌਂਜੀ ਸਰੀਰ ਨੂੰ ਤਾਕਤ ਦਿੰਦੀ ਹੈ, ਇਸ ਕਰਕੇ ਥੋੜ੍ਹੀ ਥੋੜ੍ਹੀ ਪਾਈ ਦੀ ਹੈ। ਅਜਵਾਇਣ ਅਤੇ ਹਿੰਗ ਉਹਦਾ ਵੀ ਪਾਚਨ ਕਿਰਿਆ ਨੂੰ ਬਹੁਤ ਵਧੀਆ ਹੁੰਦੀ ਹੈ, ਇਸ ਕਰਕੇ ਉਹ ਵੀ ਅਸੀਂ ਯੂਜ ਡੇਲੀ ਕਰਦੇ ਹਾਂ, ਤੁਸੀਂ ਵੀ ਕਰਿਆ ਕਰੋ। ਇਹ ਪਿਆਜ਼ਾਂ ਦਾ ਪੇਸਟ ਆ ਗਿਆ ਜੀ, ਵਿੱਚ ਅਦਰਕ ਵੀ ਹੈ, ਲਸਣ ਵੀ ਹੈ। ਦੇਖ ਸਕਦੇ ਹੋ ਇਹਨੂੰ ਆਪਾਂ ਹੁਣ ਭੁੰਨਣਾ ਵਾ। ਇਹ ਹਿੰਗ ਹੈ ਜੀ, ਤਿੰਨ ਤੋਂ ਚਾਰ ਚੁਟਕੀਆਂ ਹਿੰਗ ਵੀ ਪਾਉਣੀ ਹੈ, ਪੰਜ ਵੀ ਪਾ ਸਕਦੇ ਹੋ ਤੁਸੀਂ। ਇਹ ਸਰੀਰ ਨੂੰ ਬਹੁਤ ਵਧੀਆ ਕਾਇਮ ਰੱਖਦੀ ਹੈ। ਕੜਛੀ ਚਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗੇ, ਨੋਰਮਲ ਅੱਗ ਰੱਖੋ ਪਹਿਲਾਂ। ਇਹ ਟਮਾਟਰਾਂ ਦਾ ਪੇਸਟ ਆ ਗਿਆ ਜੀ, ਦੋ ਟਮਾਟਰ ਆਪਾਂ ਵੱਡੇ ਪੀਸੇ ਸੀਗੇ, ਉਹ ਪਾ ਦਿੱਤੇ ਗਏ ਨੇ। ਇਹਨੂੰ ਮਿਕਸ ਕਰ ਦਾਂਗੇ। ਹੁਣ ਆਹ ਜਿਹੜੇ ਛੋਲੇ ਬਚੇ ਸੀਗੇ ਆਪਣੇ ਕੋਲੇ, ਜ਼ਿਆਦੇ ਸੀਗੇ, ਤੁਸੀਂ ਘੱਟ ਲੈ ਲਿਓ। ਮੈਂ ਤਾਂ ਢਾਈ ਸੌ ਗ੍ਰਾਮ ਭਿਉਂਤੇ ਸੀ ਅਤੇ ਕੁਛ ਮੈਂ ਉਹ ਬਣਾ ਤਾ, ਇਹਦਾ ਚਾਂਪਾਂ ਜਿਹੀਆਂ ਬਣ ਜਾਣਗੀਆਂ, ਕੁਛ ਇਹਦੇ ਵਿੱਚ ਗਰੇਵੀ ਦੇ ਵਿੱਚ ਪਾ ਲਿਆ ਤਾਂ ਕਿ ਇਹਦਾ ਜਾਇਕਾ ਹੋਰ ਵੀ ਤਾਕਤਵਰ ਅਤੇ ਸਵਾਦ ਬਣ ਜੂ। ਇਹ ਹਲਦੀ ਹੈ ਜੀ ਇੱਕ ਚਮਚਾ, ਇਹ ਧਨੀਆ ਪਾਊਡਰ ਹੈ ਅਤੇ ਨਮਕ ਹੈ, ਇੱਕ ਸਵਾ ਚਮਚਾ ਨਮਕ ਦਾ ਆਪਾਂ ਇਹ ਵੀ ਪਾ ਦੇਣਾ। ਇਹਨੂੰ ਕਰ ਦਿਓ ਹੁਣ ਮਿਕਸ। ਮਿਕਸ ਕਰਕੇ ਹੌਲੀ ਹੌਲੀ ਇਹਦਾ, ਜ਼ਿਆਦਾ ਤੇਜ਼ ਅੱਗ ਦੀ ਵੀ ਨਹੀਂ ਲੋੜ ਹੈਗੀ। ਹਰੀ ਮਿਰਚ ਮੈਂ ਘੱਟ ਗ੍ਰਾਈਂਡ ਕੀਤੀ ਸੀ ਤਾਂ ਕਿ ਅੱਧਾ ਕੁ ਚਮਚਾ ਮੈਂ ਆਹ ਫਿਰ ਲਾਲ ਮਿਰਚ ਦਾ ਪਾ ਲਿਆ। ਘਰ ਦੀਆਂ ਨੇ ਇਹ ਵੀ ਆਪਣੀਆਂ ਸੁਕਾਈਆਂ ਹੋਈਆਂ, ਪੀਹ ਲਈਆਂ ਨੇ। ਆਹ ਦੇਖੋ ਮਸਾਲਾ ਵਧੀਆ ਬਣ ਰਿਹਾ। ਇਹ ਗਰਮ ਮਸਾਲਾ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ, ਇਹਨੂੰ ਮਿਕਸ ਕਰ ਦਾਂਗੇ ਹੁਣ। ਆਹ ਦੇਖੋ ਕਿੰਨੀ ਵਧੀਆ ਗਰੇਵੀ ਜੀ ਬਣ ਚੁੱਕੀ ਹੈ। ਇਹਦੇ ਵਿੱਚ ਇੱਕ ਸਵਾ ਲੀਟਰ ਪਾਣੀ ਪਾਵਾਂਗੇ। ਥੋੜ੍ਹੀ ਜਿਹੀ ਮੈਂ ਐਕਸਟਰਾ ਕੱਢ ਲਈ ਹੈ, ਗਾੜ੍ਹੀ ਜ਼ਿਆਦਾ ਹੋ ਗਈ ਸੀ, ਉਹਨੂੰ ਕਿਸੇ ਹੋਰ ਤਰੀਕੇ ਨਾਲ ਯੂਜ਼ ਕਰ ਲਾਂਗੇ। ਇਹ ਜ਼ਿਆਦਾ ਗਾੜ੍ਹੀ ਨਹੀਂ ਰੱਖਣੀ, ਜੇ ਜ਼ਿਆਦਾ ਗਾੜ੍ਹੀ ਰੱਖ ਲਈ ਫਿਰ ਜਦੋਂ ਆਪਾਂ ਉਹ ਚਾਂਪਾਂ ਜਿਹੀਆਂ ਪਾਵਾਂਗੇ ਛੋਲਿਆਂ ਦੀਆਂ ਤਾਂ ਬਿਲਕੁਲ ਹੀ ਇਹ ਜ਼ਿਆਦਾ ਗਾੜ੍ਹਾ ਹੋ ਜਾਊਗਾ। ਇਸ ਲਈ ਗਰੇਵੀ ਪਤਲੀ ਰੱਖਣੀ ਬਿਲਕੁਲ।
ਹੁਣ ਆਹ ਪੈਨ ਲੈ ਲਿਆ ਜੀ, ਇਹਦੇ 'ਚ ਘਿਓ ਲਾ ਦਾਂਗੇ। ਤੇਲ ਵੀ ਲਾ ਸਕਦੇ ਹੋ, ਦੇਸੀ ਘਿਓ ਵੀ ਲਾ ਸਕਦੇ ਹੋ, ਜੋ ਤੁਹਾਨੂੰ ਇੱਛਾ ਤੁਹਾਡੀ ਉਹ ਲਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਲਾ ਕੇ ਉਹ ਆਪਾਂ ਜਿਹੜਾ ਫਰਿੱਜਰ ਦੇ ਵਿੱਚ ਰੱਖਿਆ ਸਟੀਮ ਕਰਕੇ ਛੋਲੇ, ਛੋਲਿਆਂ ਦਾ ਪੇਸਟ, ਇਹ ਮੈਂ ਥੋੜ੍ਹਾ ਜਿਹਾ ਵੱਧ ਬਣਾ ਲਿਆ। ਤੁਸੀਂ ਇਹਦੀ ਲੇਅਰ ਥੋੜ੍ਹੀ ਜਿਹੀ ਪਤਲੀ ਬਣਾਉਣੀ ਹੈ ਤਾਂ ਕਿ ਆਸਾਨੀ ਨਾਲ ਉਹ ਜੰਮ ਵੀ ਜਾਵੇ ਅਤੇ ਆਹ ਫਰਾਈ ਜਿਹਾ ਵੀ ਹੋ ਜੇ। ਹੁਣ ਆਪਾਂ ਇਹਨੂੰ ਤੇਲ ਲਾ ਕੇ ਥੋੜ੍ਹਾ ਜਿਹਾ ਹੋਰ ਘਿਓ, ਇਹਦੀਆਂ ਸਾਈਡਾਂ ਬਦਲ ਬਦਲ ਕੇ ਇਹਨੂੰ ਪਕਾ ਲਾਂਗੇ। ਜੇ ਥੋੜ੍ਹਾ ਜਿਹਾ ਪਤਲਾ ਹੁੰਦਾ ਤਾਂ ਇਹਨੇ ਜ਼ਿਆਦਾ ਵਧੀਆ ਬਣਨਾ ਸੀ, ਥੋੜ੍ਹਾ ਜਿਹਾ ਮੈਂ ਜ਼ਿਆਦਾ ਬਣਾ ਲਿਆ। ਮੈਂ ਕਿਹਾ ਚੱਲ ਛੋਲੇ ਹੁਣ ਕਾਹਨੂੰ ਸਿੱਟਣੇ ਨੇ, ਤਾਕਤ ਵਾਲੀ ਚੀਜ਼ ਆ। ਹੁਣ ਆਪਾਂ ਇਹਦੀ ਸਾਈਡ ਬਦਲਾਂਗੇ। ਜਿਵੇਂ ਜਿਵੇਂ ਸਾਈਡਾਂ ਬਦਲਣੀਆਂ ਨੇ, ਮਾੜਾ ਮਾੜਾ ਘਿਓ ਜਿਹਾ ਲਾਈ ਜਾਣਾ ਬੁਰਸ਼ ਨਾਲ। ਆਹ ਦੇਖ ਸਕਦੇ ਹੋ ਤੁਸੀਂ, ਇਹ ਇਹ ਐਂ ਵੀ ਮੈਂ ਖਾ ਕੇ ਦੇਖਿਆ, ਬਹੁਤ ਵਧੀਆ ਕੁਆਲਿਟੀ ਬਣੀ ਹੈ ਇਹਦੀ ਅਤੇ ਸਬਜ਼ੀ ਤਾਂ ਪੂਰੀ ਸਿਰੇ ਦੀ ਵੀ ਬਣਨੀ ਹੈ, ਕਿਉਂਕਿ ਨੈਚੁਰਲ ਚੀਜ਼ਾਂ ਨੇ ਸਾਰੀਆਂ, ਇਹਦੇ ਵਿੱਚ ਕੋਈ ਵੀ ਜ਼ਿਆਦਾ ਉਹ ਨਹੀਂ ਹੈਗੀ ਚੀਜ਼। ਤੇਲ ਵੀ ਘਰ ਦਾ, ਹਲਦੀ ਵੀ ਘਰ ਦੀ, ਛੋਲੇ ਵੀ ਆਪ ਪੀਸ ਕੇ ਧੋ ਕੇ, ਆਹ ਦੇਖੋ ਇਹਦੇ ਹੁਣ ਪੀਸ ਜਿਹੇ ਕਰ ਲੈਣੇ ਨੇ। ਇਹਦੇ ਪੀਸ ਕਰਕੇ ਆਪਾਂ ਜਿਹੜੀ ਗਰੇਵੀ ਬਣਾਈ ਹੈ ਉਹਦੇ ਵਿੱਚ ਪਾ ਕੇ ਸੱਤ ਅੱਠ ਮਿੰਟ ਇਹਨੂੰ ਉਬਾਲਾ ਦੇ ਕੇ ਉਸ ਤੋਂ ਬਾਅਦ 'ਚ ਸਬਜ਼ੀ ਤਿਆਰ ਹੋ ਜਾਣੀ ਆਪਣੀ। ਕਾਲੇ ਛੋਲਿਆਂ ਦੀ ਚਾਂਪ ਕਹਿ ਲਓ, ਸਬਜ਼ੀ ਕਹਿ ਲਓ, ਜੋ ਮਰਜ਼ੀ ਕਹਿ ਲਓ। ਜਿਹੜੇ ਲੋਕਾਂ ਨੂੰ ਛੋਲੇ ਹਜ਼ਮ ਨਹੀਂ ਆਉਂਦੇ, ਉਹ ਇਸ ਤਰੀਕੇ ਨਾਲ ਬਣਾ ਕੇ ਖਾ ਸਕਦੇ ਨੇ। ਫੁੱਲ ਗਰੰਟੀ ਹੈ, ਕਿਸੇ ਕਿਸਮ ਦਾ ਕੋਈ ਉਹਨੂੰ ਹਾਜ਼ਮਾ ਖਰਾਬ ਨਹੀਂ ਹੋਣਾ। ਕਈ ਲੋਕਾਂ ਨੂੰ ਛੋਲੇ ਨਹੀਂ ਆਉਂਦੇ ਹਜ਼ਮ, ਚਿੱਟੇ ਵੀ ਨਹੀਂ ਆਉਂਦੇ, ਕਾਲੇ ਵੀ ਨਹੀਂ ਆਉਂਦੇ। ਇਸ ਤਰੀਕੇ ਨਾਲ ਜੇ ਬਣਾਉਂਗੇ ਤਾਂ ਇਹ ਸਬਜ਼ੀ ਜਿੰਨੀ ਮਰਜ਼ੀ ਖਾ ਲਿਓ, ਕੋਈ ਪ੍ਰੋਬਲਮ ਨਹੀਂ ਆਉਣ ਵਾਲੀ। ਆਹ ਦੇਖੋ ਹੁਣ ਇਹਨੂੰ ਪਲੇਟ ਦੇ ਵਿੱਚ ਕੱਢਾਂਗੇ। ਬਹੁਤ ਘੈਂਟ ਸਬਜ਼ੀ ਬਣੀ ਹੈ। ਇਹ ਥੋੜ੍ਹੀ ਤੁਸੀਂ ਕਸੂਰੀ ਮੇਥੀ ਵੀ ਪਾ ਸਕਦੇ ਹੋ, ਮੇਰੇ ਕੋਲ ਹੈ ਤਾਂ ਹੈਗੀ ਸੀ, ਉਹ ਥੋੜ੍ਹੀ ਸਲਾਬ ਵਾਲੀ ਸੀ, ਮੈਂ ਪਾਈ ਨਹੀਂ। ਇਹ ਬਿਲਕੁਲ ਤਿਆਰ ਹੋ ਚੁੱਕੀ ਹੈ, ਦੇਖ ਸਕਦੇ ਹੋ। ਘਰੇ ਬਣਾ ਕੇ ਟਰਾਈ ਕਰਿਓ, ਪਰ ਤੁਸੀਂ ਸੌ ਡੇਢ ਸੌ ਗ੍ਰਾਮ ਛੋਲੇ ਭਿਓਇਓ ਰਾਤ ਨੂੰ ਅਤੇ ਸਵੇਰੇ ਉਹਨੂੰ ਮਿਕਸ ਕਰਕੇ ਜਿਵੇਂ ਮੈਂ ਤਰੀਕਾ ਦੱਸਿਆ ਬਣਾਇਓ, ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ। ਮੇਰੇ ਚੈਨਲ ਨੂੰ ਫੂਡ ਜੰਕਸ਼ਨ ਨੂੰ, pendu food ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਵੀਡੀਓ ਪੂਰੀ ਦੇਖਿਓ। ਆਪਣਾ ਚੈਨਲ ਫੂਡ ਜੰਕਸ਼ਨ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡਾ ਸਾਥ ਦਿੰਦੇ ਹੋ। ਸਤਿ ਸ੍ਰੀ ਅਕਾਲ ਜੀ।